ਮਿਰਜੰਦ ਜੀ ਤੁਸੀਂ ਕਿਸ ਨੀਚੇ ਜੀ ਦਾ ਤੁਹਾਡੀ ਗੱਡੀ ਦਾ ਇੱਥੇ ਐਕਸੀਡੈਂਟ ਹੋਇਆ ਕਾਫੀ ਜਿਹੜਾ ਨੁਕਸਾਨ ਹੋ ਗਿਆ ਗੱਡੀ ਦਾ ਮੇ ਨੁਕਸਾਨ ਹੋਇਆ ਜਿਹੜਾ ਨੋਟ 6 ਸੀ ਜਾ ਕੇ ਉਹਦਾ ਵੀ ਕਾਫੀ ਨੁਕਸਾਨ ਹੋਇਆ ਇਹ ਕਿਸ ਤਰ੍ਹਾਂ ਇਹ ਹਾਸਾ ਵਾਪਰਿਆ ਪਤਾ ਲੱਗਾ ਪਤਾ ਨਹੀਂ ਲੱਗਾ ਨਹੀਂ ਤੇ ਪਿੰਡੋਂ ਫੋਨ ਕਰਿਆ ਫੇਰ ਹੀ ਆਏ ਇਹ ਕਿਹੜੇ ਬੰਦੇ ਦੀ ਗੱਡੀ ਹੈ ਇਹ ਬਲੜਾ ਆ ਗੋ ਤੇ ਬਟਾਲਾ ਨਹੀਂ ਜੀ ਨਹੀਂ ਬਲੜਾ ਪੈਂਦਾ ਇਹ ਹੀ ਨਾਲੋਂ ਅਕੇ ਇਹ ਹੋਰ ਗੱਡੀ ਬਲੜਵਾਰ ਚਲੀ ਹੀ ਜਾਂਦੇ ਨਹੀਂ ਇਹਨੇ ਲੁਧਿਆਣੇ ਜਾਣੇ ਗੱਡੀ ਦਾ ਕੰਮ ਕਰਾ ਦਿੱਤੀ ਥੋੜਾ ਜਿਆ ਇੱਧਰ ਕਿਤਰਾ ਗੱਡੀ ਆ ਇਹ ਤਾਂ ਘੇਰ ਦਾ ਕੰਮ ਕਰਾਇਆ ਸੀ ਨਾ ਘੇਰ ਦੇ ਮਿੱਤਰੀ ਕੋਲ ਕਹਿੰਦਾ ਮੈਂ ਉਹਨੂੰ ਦਿਖਾਉਣਾ ਹੋਰ ਦੇ ਨੂੰ ਦਿਖਾਉਣ ਦਾ ਫਾਇਦਾ ਕੋਈ ਨਹੀਂ ਪਤਾ ਲੱਗਾ ਕਿਸ ਤਰ੍ਹਾਂ ਇਹ ਹੋਇਆ ਵਾ ਇਹ ਨਹੀਂ ਪਤਾ ਲੱਗਾ ਸਾਨੂੰ ਫੋਨ ਗਿਆ ਤੇ ਫੇਰ ਸਾਨੂੰ ਪਤਾ ਲੱਗਾ ਇਹ ਵੀ ਦਸੋਂ ਦਸ ਗਾਂਵਾਂ ਦੀਆਂ ਫੋਨ ਕੀਤੇ ਤੇ ਫੇਰ ਸਾਨੂੰ ਪਤਾ ਲੱਗਾ ਡਰਾਈਵਰ ਕਿੱਥੋਂ ਦਾ ਡਰਾਈਵਰ ਉਹ ਲੜਕਾ ਮੇਰਾ ਹੈ ਹਾਂਜੀ ਸੱਟਾਂ ਲੱਗੀਆਂ ਗਿਆ ਹੁਣ ਲੱਗਦੇ ਆ ਤਰਾ ਤੇ ਇਹ ਲੁਧਿਆਣੇ ਕਿਹੜੀ ਕੰਪਨੀ ਦਾ ਸੀ ਆ ਇਹ ਪਤਾ ਨਹੀਂ ਹੁਣ ਮੁੰਡੇ ਨੂੰ ਪਤਾ ਕਿਹੜੀ ਕੰਪਨੀ ਹੈ ਲੱਗੀ ਹਾਂ ਕੰਪਨੀ ਲੱਗੀ ਪਤਾ ਹੁਣ ਉਹਦੀ ਕਿ ਨਹੀਂ ਆਉਂਦੀ ਕਈ ਵਾਰੀ ਸਾਨੂੰ ਜਦੋਂ ਨੇ ਫੋਨ ਕੀਤਾ ਮੈਂ ਆਉਂ ਚਲੇ ਆਵਾ ਤੇ ਮੈਂ ਤੁਹਾਡੇ ਘਰ ਦੇ ਲੜਕੇ ਹੜੇ ਨੇ ਕੀਤਾ ਹਾਂਜੀ ਮੇਜਰ ਮਨੇ ਫੋਨ ਕੀਤਾ ਮੈਂ ਆ ਚਲੇ ਆਵਾ ਤੇ ਗੱਡੀ ਦਾ ਕੰਮ ਕਰਾਰ ਮੈਂ ਤੜਕੇ ਜਾਣਾ ਚਾਹ ਰਿਹਾ ਜੀ ਫਿਰ ਫਿਰ ਮੇਰਾ ਕੋ ਫੋਨ ਤਾਂ ਬੰਦ ਹੋ ਗਏ ਫੋਨ ਜਿਨਾਲੇ ਆਹ ਆਣ ਕੇ ਲੈ ਪਿੰਡ ਨੂੰ ਆਉਂਦੇ ਸਾਂ ਇਹ ਕਿਹੜਾ ਪਿੰਡ ਸਾਡੇ ਬੱਲੜ ਵਾਲੀ ਦੇ ਜਿਨਾਲੇ ਆਏ ਸਾਂ ਇਹ ਜਿਨਾਲੇ ਦੇ ਲੱਗਿਆ ਹਾਂਜੀ ਜਿਨਾਲੇ ਇਹ ਹੈਗਾ ਜਿਨਾਲੇ ਜਿਨਾਲੇ ਵਾਲੇ ਰੋਡ ਤੇ ਹਾਂਜੀ ਤੇ ਹੁਣ ਪੰਦਾ ਆ ਗਿਆ ਕਿ ਤੁਹਾਨੂੰ ਹਾਂ ਫਿਰ ਫੋਨ ਪਤਾ ਕਰ ਦੇ ਦਿੰਦੀ ਦੱਸਿਆ ਗਾਂਝ ਦਾ ਫੂਟ ਰਿਆ ਉਹਦਾ ਮੁੰਡਾ ਡਰਾਈਵਰ ਤੇ ਗਾਂ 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 ਫੋਨ ਕਰ ਦਿੱਤਾ ਫਿਰ ਸਾਨੂੰ ਪਤਾ ਲੱਗ ਗਿਆ ਕਿੰਨਾ ਕਿ ਨੁਕਸਾਨ ਹੋਇਆ ਹਾਂ ਸਾਹ ਬਹੁਤ ਜ਼ਿਆਦਾ ਹੋਇਆ ਗੱਡੀ ਆਉਂਦੀ ਸ਼ਿਰਨਗਰ ਤੋਂ ਤੇ ਸੁੱਪਰ ਤੋਂ ਭਰ ਕੇ ਆ ਰਹੀ ਹੈ ਸਾਡੇ ਰਿਸ਼ਤੇਦਾਰਾਂ ਦੀ ਆ ਤੇ ਅੱਜ 5 ਦਿਨ ਅੱਜ ਤੋਂ ਪਹਿਲਾਂ ਗੱਡੀ ਆ ਰਹੀ ਹੈ ਬਿਲਕੁਲ ਠੀਕ ਠਾਕ ਪਿਛੇ ਆ ਰਹੀ ਹੈ ਗੱਡੀ ਦੇ ਗੇਅਰ ਦਾ ਕੰਮ ਹੋਣਾ ਵਾਲਾ ਸੀ ਮੁੰਡੇ ਡਰਾਈਵਰ ਨੇ ਮੇਜਰ ਨੇ ਕਿਹਾ ਵੀ ਗੱਡੀ ਦਾ ਹੀ ਨਾਲੋਂ ਕੰਮ ਕਰਵਾ ਲਈਏ ਸਾਨੂੰ ਲਾਗੇ ਅਜ ਨਾਲਾ ਲਾਗੇ ਪੈਂਦਾ ਆਪਾਂ ਕੰਮ ਕਰਵਾਈ ਦਾ ਗੱਡੀਆਂ ਦਾ ਉੱਥੇ ਉੱਥੇ ਗੱਡੀ ਦਾ ਕੰਮ ਕਰਵਾ ਰਿਆ ਤੇ ਫਰੇ ਗੜ ਦੇ ਲਾਗੇ ਪਿੱਛੇ ਆਣ ਕੇ ਚਲਦੀ ਚਲਦੀ ਗੱਡੀ ਸਪੈਦੇ ਚ ਵੱਜੀ ਆ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਮੇਰਾ ਨਾਮ ਰਣਜੀਤ ਸਿੰਘ ਆਪਣਾ ਲਾਗੇ ਘਰ ਜਿੱਥੇ ਗੱਡੀ ਪਲਟੀ ਆ ਤੇ ਆਪਣਾ ਵਿਚਾ ਵੀਰ ਦਾ ਵੀ ਹਸਪਤਾਲ ਲੈ ਗਏ ਹ ਮੌਕੇ ਤੇ ਆ ਕੇ ਟਰੈਕਟਰ ਨਾਲ ਵੀਰ ਨੂੰ ਵਿੱਚੋਂ ਕੱਢਤਾ ਸੀ ਮਾਲਾ ਕੋਈ ਜਿਆਦਾ ਸੱਟ ਨਹੀਂ ਆ ਤੇ ਵਿਚ ਵਿੱਚ ਫਸ ਗਿਆ ਸੀ ਹਾਂਜੀ ਵਿਚ ਫਸ ਗਿਆ ਸੀ ਮਤਲਬ ਉਹ ਸਟੀਰਿੰਗ ਦੇ ਪੈਰ ਲਪਾ ਗਿਆ ਸੀ ਵਿੱਚ ਗੱਡੀ ਵਗੋਂ ਸਾਰੀ ਦੇਖੋ ਟੁੱਟੀ ਆ ਤੇ ਮੌਕੇ ਦੇ ਸਾਹਮਣੇ ਆਏ ਪੁਲਿਸ ਮਲਾਜਮ ਆਪਣੇ ਇਹ ਉਹ ਹੁੰਦੇ ਇੱਥੇ ਮੌਜੂਦ ਨੇ ਮਤਲਬ ਕੋਈ ਇਫਾ ਚੀਜ਼ ਨਹੀਂ ਕਿਸੇ ਨੇ ਛੜੀ ਕੋਈ ਕਿਸੇ ਤੱਕ ਨਹੀਂ ਗਿਆ ਬਾਕੀ ਸ਼ਾਂਨੇ ਹੋ ਗਿਆ ਜੀ ਹਾਂਜੀ ਨਹੀਂ ਪਹਿਲਾਂ ਵੱਡੀ ਗੱਲ ਕੋਈ ਨਹੀਂ ਆ ਅੱਛਾ ਕਿਸੇ ਨੇ ਕਿਸੇ ਨੇ ਕੋਈ ਨਹੀਂ ਨਹੀਂ ਕੋਈ ਕੋਈ ਦਿੱਕਤ ਵਾਲੀ ਗੱਲ ਨਹੀਂ ਬਾਕੀ ਮਲਾਜਮ ਸਾਹਿਬ ਹੁੰਦੇ ਇੱਥੇ ਕੋਲ ਬੈਠੇ ਨੇ ਤੇ ਕੋਈ ਦਿੱਕਤ ਵਾਲੀ ਗੱਲ ਨਹੀਂ ਮੇਜਰ ਟਿੰਗ ਨਾ ਆ ਮੇਰਾ ਇਹ ਮਾਸੀਨਾ ਦਾ ਤਾਂ ਲੈ ਕੇ ਹੁੰਦਾ ਪਰ ਤੋਂ ਰੋਜ਼ ਤੋਂ ਮੰਨ ਲੈ ਚੱਲਿਆ ਘੜਾਈ ਤੇ ਬਹੁਤ ਤੇ ਗੱਡੀ ਮੈਂ ਚੱਲਿਆ ਸੀ ਬਠਾਣ ਕੋੜਾ ਨੂੰ ਉੱਥੇ ਮੇਰੀ ਗੱਡੀ ਦਾ ਗੇਅਰ ਦੋ ਜਿਹੜੇ ਗੇਅਰੇ ਕੰਮ ਨਹੀਂ ਕਰਦੇ ਪਏ ਪੰਜਵਾਂ ਤੇ ਚੌਥਾ ਜਿਹੜਾ ਕੰਮ ਨਹੀਂ ਕਰਦੇ ਪਏ ਉਧਰ ਮੈਂ ਤੀਜੇ ਚੋਂਦਾ ਤਾਂ ਸਲੋ ਸਲੋ ਚ ਜਾਂਦਾ ਪਿਆ ਤੇ ਅਚਾਨਕ ਹੀ ਨਾ ਕੋ ਬ੍ਰੇਕ ਦਾ ਜਿਹੜਾ ਸਟੀਰਿੰਗ ਦਾ ਹੁੰਦਾ ਹੈ ਨਾ ਉਹ ਕੰਮ ਨਹੀਂ ਕੀਤਾ ਉਹਨੇ ਤੇ ਕਮਾਉਂਦੇ ਕਮਾਉਂਦਾ ਇਧਰ ਦਰਸਤ ਜਾਣ ਕੇ ਲੱਗ ਗਈ ਹੈ ਜੀ ਤੇ ਬਾਕੀ ਚੱਲੋ ਇਹਨਾਂ ਪਿੰਡ ਵਾਲਿਆਂ ਨੇ ਬਹੁਤ ਮਦਦ ਕੀਤੀ ਹੈ ਟਾਈਮ ਫੇਰ ਮੈਨੂੰ ਕੱਢ ਲਿਆ ਜੇ ਨਾ ਕੱਢਦੇ ਤੇ ਫਿਰ ਕੋਈ ਕੁਝ ਵੀ ਹੋ ਸਕਦਾ ਸੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਕਿੱਥੇ ਲੈ ਕੇ ਜਾਣੀ ਸੀ ਇਹ ਪਾਜੀ ਲੁਧਿਆਣੇ ਲੈ ਕੇ ਜਾਣਾ ਸੀ ਜਾਣਾ ਤੇ ਮੈਂ ਉੱਧਰ ਨੂੰ ਜਾਣਾ ਸੀ ਪਰ ਉਥੇ ਮਿਸਤਰੀ ਕਹਿੰਦੇ ਵੀ ਇਹ ਗੱਡੀ ਦਾ ਸਹੀ ਕੰਮ ਨਹੀਂ ਕਰਦੇ ਤੇ ਫਿਰ ਮੈਂ ਆਪਣਾ ਪਿੰਡ ਵਾਲੇ ਮਿਸਤਰੀ ਭਾਈ ਆ ਉਹਨੂੰ ਆ ਕੇ ਤਾਂ ਮੈਂ ਕਿਹਾ ਪਾਜੀ ਇੱਦਾਂ ਇਦਾਂ ਤੇ ਗੇਅਰ ਨਹੀਂ ਲੱਗਦੇ ਪਏ ਕਹਿੰਦਾ ਤੂੰ ਲੈ ਆ ਗੱਡੀ ਤਾਂ ਆਪਾਂ ਵੇਖ ਲੈਨੇ ਆ ਇੱਥੇ ਜੋ ਵੀ ਹੋਏਗਾ ਆਪਾਂ ਦਾ ਕੰਮ ਗੱਡੀ ਦਾ ਵੇਖਾਂਗੇ ਤੇ ਉਹ ਵੀ ਲੈ ਗਏ ਨਾਲੇ ਮੈਂ ਲੈ ਕੇ ਚੱਲਿਆ ਸੀ ਮੈਂ ਕਿਹਾ ਚਲੋ ਇਹ ਨਾਲੇ ਕੰਮ ਕਰਾ ਕੇ ਤੇ ਮੈਂ ਫਿਰ ਰਾ ਨੂੰ ਲੁਧਿਆਣੇ ਨੂੰ ਲੈ ਚਲਾਂਗਾ ਤੇ ਜਿੰਨਾ ਦਾ ਮਾਲ ਆ ਉਹਨਾਂ ਨੂੰ ਵਪਾਰੀਆਂ ਦਾ ਕਬਚਾਵਾਗਾ ਇਹ ਵਪਾਰੀਆਂ ਨੂੰ ਕਰਦਾ ਸੂਚੀ ਨਹੀਂ ਹੱਲੇ ਨਹੀਂ ਕੀਤਾ ਹੱਲੇ ਮੈਂ ਵੀ ਅੱਵੀਂ ਉਹੀ ਜਿੱਥੇ ਉੱਥੇ ਹੀ ਆ ਮੈਂ ਤੇ ਕੋਈ ਇਹਨਾਂ ਨੂੰ ਕਰਦੇ ਆ ਉਹਨਾਂ ਨੂੰ ਫੋਨ ਗੱਡੀ ਆਂਦੀ ਪਈ ਆ ਜਿਹੜਾ ਮਾਲ ਆ ਉਹਨਾਂ ਦਾ ਤੇ ਭੇਜ ਦਿਆ ਉਹਨਾਂ ਦਾ ਮਾਲ ਸਹੀ ਆ ਜਿਹੜਾ ਆ ਬਾਕੀ ਤੇ ਚਲੋ ਜੋ ਮਾਰ ਐਂਡ ਕਰਨਾ ਹੈ ਯੋਕੀ ਜੇ ਮੋਦਰੋਂ ਜੰਮੂ ਤੋਂ ਕੁਸ਼ਨੀਰ ਤੋਂ ਤੇਲ ਆ ਬੰਦੋੜ ਕੜ ਕੇ ਲੈ ਨਿੱ ਘਟ ਰੱਖਿਆ ਜੇ ਜਿਹਦੇ ਵਿੱਚ ਇਹਦਾ ਕਿਤੇ ਡਰਾਈਵ ਨੂੰ ਕਿਤੇ ਝੋਕ ਲੱਗ ਗਈ ਕਿਤੇ ਉਹਦੀ ਮੇਰੇ ਸਾਹਮਣੇ ਝੋਕ ਲੱਗ ਕੋ ਸੋਲਣ ਵਿਗੜਨ ਕਰਕੇ ਦਰਖਤ ਵਿੱਚ ਵੱਜ ਗਈ ਆ ਉਹਦੇ ਵਿੱਚ ਛੱਟ ਲੱਗ ਉਹਨੂੰ ਕੱਢ ਕੇ ਤੇ ਸਰਕਾਰੀ ਹਸਪਤਾਲ ਫਦੇਗਾ ਚੂੜੀਆਂ ਨਾਜ਼ਲੀ ਦਾਹ ਕਰਵਾ ਦਿੱਤਾ ਵਾ ਤੇ ਉਸ ਟਾਈਮ ਸਾਡੀ ਫੋਰਸ ਦੇ ਮੌਕੇ ਤੇ ਆ ਗਈ ਤੇ ਸੇਵ ਦੀਆਂ ਪੇਟੀਆਂ ਵਿੱਚੋਂ ਕੋਈ ਸੇਵ ਨਹੀਂ ਲਿਆ ਤੇ ਸੇਵ ਦੀਆਂ ਪੇਟੀਆਂ ਇੱਦਾਂ ਜਿੱਦਾਂ ਪਈਆਂ ਇੱਦਾਂ ਇਹਨਾਂ ਦੇ ਹਵਾਲੇ ਇਹਦੇ ਮੇਜਰਸ ਦੇ ਪਿਤਾ ਦੇ ਹਵਾਲੇ ਕਰ ਦਿੱਤੀਆਂ ਨੇ ਤੱਜੇ ਮੇਜ ਦਾ ਬਿਆਲੇ ਜਿਹੜੇ ਸਾਡਾ ਕਾਰਜ ਲਈ ਚੁਣੀ ਗਾਦੀ ਹੈ।